ਬਲਾਚੌਰ ਦੀ ਲੜਕੀ ਦਾ ਰਾਹੋਂ ਵਿੱਚ ਹੋਇਆ ਕਤਲ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਡੀ ਲੜਕੀ ਬਲਾਚੌਰ ਦੇ ਇੱਕ ਬਿਊਟੀ ਪਾਰਲਰ ਤੇ ਕੰਮ ਸਿੱਖ ਰਹੀ ਸੀ। ਪਤਾ ਨਹੀਂ ਉਸ ਨੂੰ ਲਵਪ੍ਰੀਤ ਨਾਮ ਦਾ ਲੜਕਾ ਬਰਗਲਾ ਕੇ ਰਾਹੋਂ ਲੈ ਗਿਆ, ਜਿੱਥੇ ਉਸ ਦੀ ਰਾਹੋਂ ਦੇ ਇੱਕ ਹੋਟਲ ਵਿੱਚ ਜਾ ਕੇ ਜ਼ਬਰਦਸਤੀ ਸਰੀਰਕ ਸੰਬੰਧ ਬਣਾਏ ਤੇ ਉਸ ਦੀ ਹੱਤਿਆ ਕਰ ਦਿੱਤੀ ਤੇ ਲਾਸ਼ ਨੂੰ ਵੀ ਖੁਰਦ-ਬੁਰਦ ਕਰਨ ਵਿੱਚ ਦੋ ਵਿਅਕਤੀ, ਹੋਟਲ ਦੇ ਮਾਲਕ ਅਤੇ ਭਜਨੋ ਨਾਮ ਦੀ ਔਰਤ ਨੇ ਮਦਦ ਕੀਤੀ। ਪੁਲਿਸ ਨੇ ਲਵਪ੍ਰੀਤ ਉਰਫ ਲਵ, ਭਜਨੋ ਅਤੇ ਹੋਟਲ ਦੇ ਮਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ ਭਾਜੀ, ਕੀ ਨਾਂ ਹੈ ਆਪਣਾ, ਕਿਹੜਾ ਪਿੰਡ ਹੈ ਜੀ?
ਸਤਨਾਮ ਸਿੰਘ ਹੈ ਸਰ, ਬਲਾਚੌਰ ਹੈ।
ਇਹ ਕੀ ਗੱਲ ਹੋਈ ਸੀ ਭਾਜੀ?
ਭਾਜੀ, ਮੇਰੀ ਸਿਸਟਰ ਦੀ ਡੈਥ ਹੋਈ ਹੈ ਜੀ।
ਡੈਥ ਮਤਲਬ ਡੈਥ ਹੋਣ ਦਾ ਮੇਨ ਕਾਰਨ ਸਾਨੂੰ ਆਪ ਨੂੰ ਖੁਦ ਨੂੰ ਵੀ ਨਹੀਂ ਪਤਾ ਸੀਗਾ।
ਅੱਛਾ।
ਸਾਨੂੰ ਤਾਂ ਇੱਕ ਕਾਲ ਆਉਂਦੀ ਹੈ ਕਿ ਸਾਡੀ ਕੁੜੀ ਸਾਡੇ ਘਰੇ ਪਈ ਹੈ ਨਾ, ਅਤੇ ਸਾਨੂੰ ਤਾਂ ਆਪ ਨਹੀਂ ਸਮਝ ਆ ਕੀ ਕਰਨਾ ਮੌਕੇ 'ਤੇ ਕੀ ਨਹੀਂ ਹੈ ਨਾ। ਅਸੀਂ ਤਾਂ ਭੱਜੇ ਭੱਜੇ ਰਾਹੋਂ ਆਏ ਹੈ ਨਾ।
ਭਾਜੀ, ਤੁਹਾਡਾ ਪਿੰਡ ਹੈਗਾ ਬਲਾਚੌਰ ਤੋਂ ਸ਼ਹਿਰ ਹੈ, ਠੀਕ ਹੈ?
ਹਾਂਜੀ ਹਾਂਜੀ, ਰਾਹੋਂ ਰਾਹੋਂ ਜੀ।
ਇਸ ਵੇਲੇ ਆਪਾਂ ਖੜੇ ਹਾਂ ਰਾਹੋਂ ਦੇ ਵਿੱਚ। ਇਹ ਤੁਹਾਡੀ ਲੜਕੀ ਇੱਥੇ ਰਾਹੋਂ ਕਿੱਦਾਂ ਤੁਹਾਡੀ ਸਿਸਟਰ ਪਹੁੰਚੀ?
ਉਹ ਉਹੀ ਸਾਨੂੰ ਗੱਲ ਸਮਝ ਨਹੀਂ ਲੱਗੀ। ਜਦੋਂ ਆਪਾਂ ਆਏ, ਉਹਨਾਂ ਦਾ ਸਾਨੂੰ ਫੋਨ ਆਇਆ ਕਿ ਸਾਡੀ ਕੁੜੀ ਬੇਹੋਸ਼ ਪਈ ਹੈ ਨਾ।
ਹਾਂ।
ਚਲੋ ਜਦੋਂ ਆਪਾਂ ਆ ਕੇ ਘਰੇ ਦੇਖਿਆ ਤੇ ਕੁੜੀ ਸਾਡੀ ਮਤਲਬ ਮਤਲਬ ਖਤਮ ਹੀ ਹੋ ਗਈ ਸੀਗੀ, ਬੇਹੋਸ਼ ਨਹੀਂ ਸੀਗੀ। ਅਸੀਂ ਬੁਲਾਇਆ ਕੁੜੀ ਨੂੰ ਜਿਨ੍ਹਾਂ ਦੇ ਘਰੇ ਕੁੜੀ ਪਈ ਸੀਗੀ।
ਇਹ ਕਿਹਨਾਂ ਦਾ ਫੋਨ ਆਇਆ ਸੀ ਭਾਜੀ? ਉਹ ਕੌਣ ਆ ਤੁਹਾਡੇ ਕੋਈ ਰਿਸ਼ਤੇਦਾਰ ਜਾਂ ਕਿੱਦਾਂ ਜੀ?
ਸਾਡੇ ਨਾ ਰਿਸ਼ਤੇਦਾਰ ਲੱਗਦੇ, ਕੋਈ ਨਹੀਂ ਲੱਗਦੇ ਸਾਨੂੰ, ਮਤਲਬ ਇਹ ਪਤਾ ਹੀ ਨਹੀਂ ਕੌਣ ਆ ਗਿਆ ਨਾ। ਅਤੇ ਹੁਣ ਇਸ ਕਰਕੇ ਫਿਰ ਭਾਜੀ ਨੇ ਫ ਪੁਲਿਸ ਨੂੰ ਫੋਨ ਕੀਤਾ, ਫਿਰ ਪੁਲਿਸ ਉੱਥੇ ਆਈ ਅਤੇ ਪੁਲਿਸ ਨੇ ਆ ਕੇ ਆਪਣਾ ਦੇਖਿਆ ਮੌਕੇ 'ਤੇ ਹੈ ਨਾ, ਅਤੇ ਉਹਨਾਂ ਨੇ ਕਿਹਾ ਕਿ ਬੋਡੀ ਜਮ੍ਹਾਂ ਕਰਾ ਦਿਓ।
ਹਾਂ
ਫਿਰ ਅਸੀਂ ਲੈ ਕੇ ਗਏ ਬੋਡੀ ਅਤੇ ਨਵਾਂਸ਼ਹਿਰ ਸਿਵਲ ਹੋਸਪਿਟਲ ਜਮ੍ਹਾਂ ਕਰਾਈ।
ਹਾਂ।
ਅਤੇ ਉਸ ਤੋਂ ਬਾਅਦ ਹੁਣ ਮੇਨ ਫਿਰ ਅਸੀਂ ਬਾਅਦ ਦੇ ਵਿੱਚ ਪੁਲਿਸ ਨੂੰ ਕਿਹਾ ਕੋਈ ਇਨਕੁਆਰੀ ਕਰੋ ਹੈ ਨਾ, ਅਤੇ ਇਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਕਿ ਉੱਥੋਂ ਬੋਡੀ ਵੀ ਚੁਕਵਾਤੀ ਅਤੇ ਬਾਅਦ ਵਿੱਚ ਸਾਨੂੰ ਕੋਈ ਰਿਸਪੋਂਸ ਨਹੀਂ ਦਿੱਤਾ।
ਬੋਡੀ ਦੇ ਹਾਲਾਤ ਕੀ ਸੀ? ਬੋਡੀ ਦੀ ਹਾਲਾਤ ਕੀ ਸੀ?
ਇਸ ਕਰਕੇ ਫਿਰ ਅਸੀਂ ਧਰਨਾ ਲਾਇਆ। ਠੀਕ ਆ।
ਜਦੋਂ ਭਾਜੀ ਤੁਸੀਂ ਉਹਨਾਂ ਘਰੋਂ ਬੋਡੀ ਜਦੀ ਬੋਡੀ ਬੋਡੀ ਦੀ ਕੰਡੀਸ਼ਨ ਕੀ ਸੀ, ਕੀ ਹਾਲਾਤ ਸੀ ਉਹਦੇ?
ਬੋਡੀ ਦੀ ਕੰਡੀਸ਼ਨ ਇੱਦਾਂ ਕਿ ਜਦੋਂ ਆਪਾਂ ਚੱਕੀ ਤੇ ਬਲੱਡ ਵੀ ਸੀਗਾ ਜੀ ਬੋਡੀ ਨਾਲ, ਅਤੇ ਜਿਹੜੇ ਪੈਰ ਸੀਗੇ, ਪੈਰਾਂ ਦੀਆਂ ਹੱਡੀਆਂ ਜਾਂ ਪ- ਪੰਜੇ ਉਹ ਸਾਰੇ ਘਸੇ ਹੋਏ ਸੀਗੇ ਜੀ, ਅਤੇ ਕੱਪੜੇ ਵੀ ਉਹਨਾਂ ਦੇ ਪਾਟੇ ਹੋਏ ਸੀਗੇ ਜੀ।
ਫਿਰ ਤੇ ਤੁਹਾਡੇ ਵੱਲੋਂ ਫਿਰ ਧਰਨਾ ਕਿਉਂ ਲਗਾਇਆ ਗਿਆ?
ਧਰਨਾ ਤਾਂ ਲਗਾਇਆ ਕਿ ਸਾਨੂੰ ਕੋਈ ਵੀ ਮਤਲਬ ਰਿਸਪੋਂਸ ਨਹੀਂ ਮਿਲਦਾ ਸੀ ਪੁਲਿਸ ਵੱਲੋਂ, ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਹੌਸਲਾ ਰੱਖੋ, ਕੋਈ ਗੱਲ ਨਹੀਂ, ਕੱਲ੍ਹ ਨੂੰ ਗੱਲ ਕਰਦੇ ਹਾਂ।
ਕਿ ਅੱਛਾ ਜੀ।
ਪਰ ਜਿਨ੍ਹਾਂ ਦੇ ਘਰੇ ਡੈਥ ਹੋਈ ਹੁੰਦੀ ਉਹਨੂੰ ਪਤਾ ਲੱਗਦਾ ਜੀ। ਫਿਰ ਇਸ ਕਰਕੇ ਫਿਰ ਆਪਾਂ ਧਰਨਾ ਲਾਇਆ। ਫਿਰ ਹੁਣ ਰਾਤ ਦੇ ਦੇਖ ਲਓ ਇੱਕ ਵੱਜ ਗਿਆ ਜੀ। ਹੁਣ ਕਾਰਵਾਈ ਕੀਤੀ ਆ, ਹੁਣ ਥੋੜ੍ਹਾ ਜਿਹੀ ਤਸੱਲੀ ਦਿੱਤੀ ਆ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਆ। ਜੇ ਮੰਨ ਲਓ ਕੱਲ੍ਹ ਨੂੰ ਕੋਈ ਇਹ ਕਾਰਵਾਈ ਕਰ ਕੀਤੇ ਬਗੈਰ ਛੱਡਦੇ ਆ ਜੀ, ਪਰ ਅਸੀਂ ਰੋਡਾਂ 'ਤੇ ਵੀ ਆਵਾਂਗੇ, ਧਰਨਾ ਵੀ ਲਾਵਾਂਗੇ ਅਤੇ ਹੋਰ ਵੀ ਜਿੰਨਾ ਸਾਡਾ ਕੋਲ ਹੋਇਆ ਆਪਾਂ ਕਰਾਂਗੇ ਜੀ। ਸਾਡੀ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ।
ਕਾਰਵਾਈ ਕਿਹਨਾਂ ਤੇ ਚਾਹੁੰਦੇ ਤੁਸੀਂ ਭਾਜੀ?
ਕਾਰਵਾਈ ਮੇਨ ਹੈ ਜੀ ਜਿਨ੍ਹਾਂ ਜਿਨ੍ਹਾਂ ਨੇ ਸਾਡੀ ਕੁੜੀ 'ਤੇ ਹੈ ਨਾ ਗਲਤ ਹਮਲਾ ਕੀਤਾ ਜਾਂ ਗਲਤ ਕੁਛ ਵੀ ਹੈ ਨਾ, ਅਤੇ ਅਸੀਂ ਉਹਨਾਂ 'ਤੇ ਕਾਰਵਾਈ ਕਰਨੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਨਾਲੇ ਇੱਕ ਜਣੇ ਦਾ ਕੰਮ ਨਹੀਂ ਆ, ਇਹਦੇ ਵਿੱਚ ਕਾਫੀ ਜਣੇ ਹੈਗੇ ਆ।
ਹਾਂਜੀ।
ਸਾਡੀ ਜੇ ਕੁੜੀ ਦੀ ਹਾਲਤ ਦੇਖੇ ਇਹ ਲੱਗਦਾ ਕਿ ਮਤਲਬ ਇੱਕ ਜਣੇ ਦਾ ਕੰਮ ਨਹੀਂ ਹੈਗਾ, ਇਹ ਮਤਲਬ ਤਿੰਨ ਚਾਰ ਜਣੇ ਦੇ ਪੂਰੀ ਗੈਂਗ ਦਾ ਕੰਮ ਹੈ ਜੀ ਇਹ।
ਹਾਂਜੀ।
ਤੇ ਲਾਸ਼ ਕਿਸੇ ਦੇ ਘਰੋਂ ਮਿਲਣੀ ਛੋਟੀ ਮੋਟੀ ਗੱਲ ਨਹੀਂ ਹੁੰਦੀ ਜੀ।
ਤੇ ਆਪਣੀ ਲੜਕੀ ਦੀ ਉਮਰ ਕਿੰਨੀ ਸੀਗੀ ਜੀ?
ਉਮਰ ਉਹੀ ਅਠਾਰਾਂ ਉੱਨੀ ਸਾਲ ਹੈ ਜੀ।
ਤੇ ਉਹ ਕੰਮ ਕੀ ਕਰਦੇ ਜਾਂ ਪੜ੍ਹਦੇ ਸੀ?
ਕੰਮ ਇੱਦਾਂ ਕਿ ਉਹ ਸਕੂਲ ਆਪਣੇ ਪਾਰਲਰ ਦਾ ਕੰਮ ਸਿੱਖਣ ਆਉਂਦੇ ਹੁੰਦੇ ਸੀਗੇ ਜੀ ਬਲਾਚੌਰ।
ਬੜਾ ਜ਼ੋਰ।
ਹਾਂਜੀ।
ਤੇ ਹੁਣ ਇਸ ਟਾਈਮ ਭਾਜੀ ਤੁਸੀਂ ਕੀ ਹੋਈ ਅੰਦਰ ਗੱਲਬਾਤ ਤੁਸੀਂ ਕਰਕੇ ਆਏ?
ਚਲੋ ਗੱਲਬਾਤ ਇਹ ਹੈ ਕਿ ਉਹਨਾਂ ਨੇ ਸਾਨੂੰ ਇਸ ਵੇਲੇ ਪੂਰੀ ਹੌਸਲਾ ਦਿੱਤਾ ਕਿ ਕੋਈ ਗੱਲ ਨਹੀਂ, ਤੁਹਾਡੇ ਨਾਲ ਖੜ੍ਹੇ ਹਾਂ ਜੀ।
ਹਾਂ।
ਚਲੋ ਆਪਾਂ ਇਹ ਹੌਸਲੇ ਕਰਕੇ ਆਪਾਂ ਚੱਲੇ ਹਾਂ ਘਰੇ, ਕਿਉਂਕਿ ਕਾਰਵਾਈ ਹੈ ਨਾ ਕਰੂਗੇ ਉਹ। ਜੇ ਨਹੀਂ ਕਾਰਵਾਈ ਕਰਾਂਗੇ, ਤੁਹਾਨੂੰ ਪਤਾ ਫਿਰ ਆਪਾਂ ਧਰਨੇ ਵਾਲਾ ਸਟੈਪ ਚੱਕਾਂਗੇ ਜੀ।
ਚਲੋ ਠੀਕ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਸਤਨਾਮ ਹੈ ਜੀ। ਮੇਰੇ ਫਾਦਰ ਸਾਹਿਬ ਦਾ ਨਾਮ ਸੰਜੀਵ ਕੁਮਾਰ ਆ।
ਆ ਪਿਤਾ ਦਾ ਨਾਮ? ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਬਲਾਚੌਰ ਤੋਂ ਰਹਿਣ ਵਾਲਾ ਹੈ ਜੀ।
ਅੱਛਾ, ਕੀ ਗੱਲ ਹੋਈ?
ਗੱਲ ਕੁਛ ਨਹੀਂ ਜੀ, ਮੇਰੀ ਸਿਸਟਰ ਦੀ ਡੈਥ ਹੋਈ ਹੈ ਜੀ।
ਨਹੀਂ, ਕਿੱਦਾਂ ਹੋਈ? ਕੀ ਨਾਂ ਕੁੜੀ ਦਾ?
ਅਮ, ਕੁੜੀ ਦਾ ਨਾਮ ਮੁਸਕਾਨ ਹੈ ਜੀ, ਫਾਦਰ ਸਾਹਿਬ ਦਾ ਨਾਮ ਸੰਜੀਵ ਕੁਮਾਰ ਹੈ ਜੀ।
ਅੱਛਾ ਜੀ।
ਮੇਰੀ ਸਿਸਟਰ ਹੀ ਸੀਗੀ, ਸਭ ਤੋਂ ਛੋਟੀ ਸਿਸਟਰ ਸੀ ਤੇ ਉਹਨਾਂ ਦੀ ਡੈਥ ਹੋਈ।
ਅੱਛਾ ਜੀ। ਅੱਛਾ, ਉਹ ਇੱਥੇ ਰਾਹੋਂ ਮਿਲੀ ਲਾਸ਼?
ਹਾਂਜੀ।
ਰਾਹੋਂ ਲਾਸ਼ ਮਿਲੀ ਆ, ਉਹ ਵੀ ਸਾਨੂੰ ਸ਼ਾਮ ਨੂੰ ਪੰਜ ਵਜੇ ਮੇਰੀ ਮਦਰ ਨੇ ਕਾਲ ਕਰੀ, ਤਾਂ ਉਹਨਾਂ ਨੇ ਕਾਲ ਕਰੀ ਵੀ ਜਿਨ੍ਹਾਂ ਦੇ ਘਰੇ ਲਾਸ਼ ਪਈ ਸੀਗੀ ਨਾ, ਤਾਂ
ਰਾਹੋਂ ਲਾਸ਼। ਅੱਛਾ। ਹਾਂ,
ਉਹਨਾਂ ਨੇ ਫੋਨ
ਉਹਨਾਂ ਨੂੰ ਉਹਨਾਂ ਨੂੰ
ਕਿਹਦੇ ਘਰ ਪਈ ਸੀ?
ਭਜਨ।
ਭਜਨੋਂ ਦੇ ਘਰੇ ਲਾਸ਼ ਪਈ ਸੀਗੀ ਤੇ ਮੰਜੇ ਤੇ ਪਈ ਹੋਈ ਸੀਗੀ।
ਅੱਛਾ।
ਮੇਰੀ ਮਦਰ ਨੂੰ ਕਾਲ ਆਈ ਵੀ ਕੁੜੀ ਤੁਹਾਡੀ ਬਚਣੀ ਨਹੀਂ ਹੈਗੀ, ਵੀ ਕੁੜੀ ਮਰਨੇ ਦੇ ਹਾਲਾਤ 'ਚ ਮਰ ਮਰੇ ਗਈ, ਇੱਕ ਤਰ੍ਹਾਂ ਦੀ ਡੈਥ ਹੀ ਹੋ ਗਈ ਆ।
ਅੱਛਾ। ਅੱਛਾ।
ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਕੁੜੀ ਰਾਹੋਂ ਆ?
ਵੀ ਕਾਲ ਕਾਲ ਆਈ ਸੀਗੀ, ਅਸੀਂ ਕਾਲ ਕਰੀ ਸੀ ਨਾ, ਉਹਨਾਂ ਨੇ ਕਾਲ ਚੱਕ ਲਈ,
ਹਾਂਜੀ, ਮੈਂ ਕਾਲ ਕੀਤੀ ਸੀਗੀ।
ਕੁੜੀ ਤੁਹਾਨੂੰ ਦੱਸ ਕੇ ਆਈ ਘਰ ਕੀ ਰਾਹੋਂ
ਪਾਸਵਰਡ ਲੱਗਿਆ ਹੋਇਆ ਸੀ।
ਨਹੀਂ ਨਹੀਂ।
ਚੱਲੀ ਹੈ?
ਪਾਰਲਰ ਪਾਰਲਰ ਗਈ ਹੋਈ ਸੀਗੀ ਸਿਸਟਰ ਮੇਰੀ ਜੀ, ਪਾਰਲਰ ਤੋਂ
ਪਾਰਲਰ ਤੋਂ ਆ ਗਈ ਹੁਣ।
ਹਾਂਜੀ।
ਆਈ ਹੈ ਜੀ ਸਿੱਧੀ ਇੱਦਾਂ।
ਪਾਰਲਰ ਕਿੱਥੇ ਸੀਗਾ?
ਪਾਰਲਰ ਬਲਾਚੌਰ ਸੀਗਾ ਜੀ।
ਜੀ।
ਬਲਾਚੌਰ ਪਾਰਲਰ ਤੇ ਕੰਮ ਕਰਦੀ ਸੀ?
ਜੀ ਹਾਂਜੀ।
ਹਾਂਜੀ।
ਅੱਛਾ, ਫਿਰ
ਤੇ ਰਾਹੋਂ ਤੁਹਾਡੀ ਰਿਸ਼ਤੇਦਾਰੀ ਸੀਗੀ?
ਨਹੀਂ।
ਨਹੀਂ, ਕੋਈ ਰਿਸ਼ਤੇਦਾਰੀ ਨਹੀਂ ਸੀਗੀ।
ਤੁਹਾਨੂੰ ਪਤਾ ਕਿ ਕੁੜੀ ਰਾਹੋਂ ਆਈ ਹੈ?
ਫਿਰ ਰਾਹੋਂ
ਨਹੀਂ ਜੀ।
ਹਾਂਜੀ, ਨਹੀਂ ਸਾਨੂੰ ਨਹੀਂ ਪਤਾ ਸੀਗਾ ਜੀ।
ਤੁਹਾਨੂੰ ਕੋਈ ਪਤਾ ਕਿੱਦਾਂ? ਇੱਕ ਮਿੰਟ, ਤੁਸੀਂ ਫੋਨ ਕੀਤਾ, ਤੁਹਾਨੂੰ ਫੋਨ ਤੋਂ ਪਤਾ ਲੱਗਾ?
ਆਈ ਪੌਣੇ ਤਿੰਨ ਵਜੇ ਵੀ ਕਾਲ ਕਰੀ ਸੀ ਮੇਰੇ ਪਾਪਾ ਨੇ, ਮੇਰੇ ਫਾਦਰ ਸਾਹਿਬ ਨੇ ਵੀ ਮੇਰੇ ਫਾਦਰ ਸਾਹਿਬ ਨੇ ਵੀ ਕਾਲ ਕਰੀ ਆ ਵੀ
ਨਹੀਂ ਜੀ, ਮੈਂ ਕੀਤਾ ਸੀਗਾ ਫੋਨ, ਮੈਂ ਕਿਹਾ ਹਜੇ ਘਰੇ ਨਹੀਂ ਆਈ, ਪੰਜ ਵਜੇ ਆ।
ਹਾਂਜੀ।
ਬਈ ਚਲੋ ਮੈਂ ਨਾ ਉਹਨੂੰ ਅੱਗੇ ਵੀ ਪਹਿਲਾਂ ਫੋਨ ਕਰ ਲੈਂਦੀ ਆ ਬਈ ਚਲੋ ਸਾਢੇ ਚਾਰ ਵਾਲੀ ਬੱਸ ਜਾਂਦੀ ਆ, ਵੀ ਉਹ ਆਈ ਨਹੀਂ ਅੱਜ ਹੈਗੀ।
ਮੇਰੀ ਮਦਰ ਨਾਲ ਗੱਲ ਹੋਈ ਸੀ,
ਹਾਂ।
ਤੇ ਮੈਂ ਕਿਹਾ ਵੀ ਮੈਂ ਫੋਨ ਕਰਕੇ ਪੁੱਛਦੀ ਆ ਵੀ ਕੋਈ ਚੀਜ਼ ਮੰਗਾਣੀ ਹੁੰਦੀ ਹੈ ਤਾਂ ਦੱਸ ਦਿੰਦੀ ਆ। ਜਦ ਮੈਂ ਉਹਨਾਂ ਨੂੰ ਫੋਨ ਕੀਤਾ ਤੇ ਅੱਗੇ ਭਜਨ ਉਹਨੇ ਚੱਕਿਆ ਤੇ ਕਹਿੰਦੀ ਤੁਹਾਡੀ ਲੜਕੀ ਦਾ ਫੋਨ, ਕਹਿੰਦੀ ਤੁਸੀਂ ਕੌਣ ਬੋਲਦੇ ਆ?
ਹਾਂਜੀ।
ਮੈਂ ਕਿਹਾ ਜੀ ਮੈਂ ਉਹਨਾਂ ਦੀ ਮਦਰ ਬੋਲਦੀ ਆ। ਕਹਿੰਦੀ ਤੁਹਾਡੀ ਲੜਕੀ ਜੀ ਕਹਿੰਦੀ ਰਾਹੋਂ ਆ, ਬਈ ਇੱਦਾਂ ਦਾ ਕਰਕੇ ਬਈ ਉਹ ਬੇਹੋਸ਼ ਹੋ ਗਈ ਸੀਗੀ ਤੇ ਉਹ ਨਾ ਗਿਰ ਗਈ ਜੀ, ਅਸੀਂ ਉਹਨੂੰ ਹਸਪੀਟਲ ਲੈ ਕੇ ਗਏ ਆ ਵੀ ਸੈਣੀ ਹਸਪੀਟਲ, ਬਈ ਤੁਸੀਂ ਨਾ ਉੱਥੇ ਆ ਜਾਓ।
ਅੱਛਾ ਜੀ। ਅੱਛਾ ਜੀ।
ਤੇ ਮੈਂ ਇਹਨਾਂ ਘਰਦਿਆਂ ਨੂੰ ਜਿਹੜੇ ਉਹ ਉਸੇ ਵੇਲੇ ਸੁੱਤੇ ਪਏ ਸੀ, ਜਰਾ ਕੁ ਰੈਸਟ ਕਰਨ ਆਏ ਹੋਏ ਸੀਗੇ ਦੁਕਾਨ ਤੋਂ, ਤਾਂ ਮੈਂ ਘਰੇ ਆਈ, ਇਹਨਾਂ ਨੂੰ ਉਠਾ ਲਿਆ ਤੇ ਅਸੀਂ ਉਹਨੇ ਪੈਰੀ ਅਸੀਂ ਇੱਥੇ ਆ ਗਏ ਆ।
ਠੀਕ ਹੈ ਜੀ।
ਜੀ।
ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਉਹ ਅਸੀਂ ਸੈਣੀ ਹਸਪੀਟਲ ਪਤਾ ਕੀਤਾ ਵੀ ਸਾ- ਕੋਈ ਇੱਥੇ ਕੋਈ ਮਤਲਬ ਐਡਮਿਟ ਕਰਾਇਆ ਆ ਵੀ ਕੋਈ ਦੁਪਹਿਰ ਦਾ ਵੀ ਦੋ ਵਜੇ ਦਾ ਉਹਨਾਂ ਨੇ ਟਾਈਮ ਦੱਸਿਆ, ਦੋ ਢਾਈ ਕੁ ਵਜੇ ਦਾ, ਵੀ
ਉਹ ਕਹਿੰਦੇ ਨਹੀਂ ਜੀ,
ਅੱਛਾ ਜੀ।
ਕੁੜੀ ਦੋ ਢਾਈ ਕੁ ਵਜੇ ਦੀ ਬੇਹੋਸ਼ ਹੋਈ ਵੀ ਆ। ਸਾਡੇ ਤਾਂ ਆਪ ਹੋਸ਼ ਉੜੇ ਆ, ਬਈ ਅਸੀਂ ਤੁਹਾਨੂੰ ਫੋਨ ਲਾਣਾ ਸੀਗਾ ਵੀ ਅਸੀਂ ਤੁਹਾਨੂੰ ਕਿੱਦਾਂ ਲਾਉਂਦੇ, ਵੀ ਕੁੜੀ ਹੈ ਨਾ ਬੇਹੋਸ਼ ਮਿਲੀ ਹੈ ਸਾਨੂੰ, ਵੀ ਸਾਡੇ ਘਰੇ ਆ। ਸਾਨੂੰ ਜੀ ਅਸੀਂ ਅਸੀਂ ਫੇਰ ਫੋਨ ਕੀਤਾ ਵੀ ਅਸੀਂ ਇੱਥੇ ਪੁੱਜ ਗਏ ਆ।
ਤੇ ਗੁ
ਕਹਿੰਦੇ ਜੀ ਤੁਸੀਂ ਅਸੀਂ ਤੁਰ ਕੇ ਆਨੇ ਪਏ ਆ ਉੱਪਰ ਦੀ ਘੁੰਮ ਕੇ, ਬਈ ਤੁਸੀਂ ਇਹ ਨਾ ਵੇਟ ਕਰੋ। ਅਸੀਂ ਉੱਥੇ ਸੈਣੀ ਹਸਪੀਟਲ ਮੂਹਰੇ ਵੇਟ ਕਰਦੇ ਰਹੇ ਉਹਨਾਂ ਦੀ।
ਅੱਛਾ ਜੀ।
ਤੇ ਉਹ ਜਦੋਂ ਘਰੇ ਗਏ ਤਾਂ ਅਸੀਂ ਹੈ ਨਾ ਉਹਨਾਂ ਨੇ ਸਾਨੂੰ ਉੱਥੇ ਵੀ ਨਹੀਂ ਦੱਸਿਆ ਵੀ ਡੈੱਡ ਹੋਈ ਆ। ਮੈਂ ਅਸੀਂ ਪੁੱਛੀ ਜਾਂਦੇ ਵੀ ਕੁੜੀ ਠੀਕ ਆ, ਕੁੜੀ
ਮਰੀ ਦਾ ਨਹੀਂ ਦੱਸਿਆ।
ਆ ਗਏ, ਕੋਈ ਨਹੀਂ, ਇੱਕ ਮਿੰਟ ਸਰ, ਇੱਕ
ਠੀਕ ਆ।
ਅਸੀਂ ਪੁੱਛੀ ਜਾਂਦੇ ਵੀ ਕੁੜੀ ਠੀਕ ਆ।
ਗੁੜੀਆ ਦੀ ਜਿਹੜੀ ਉਮਰ ਸੀਗੀ, ਉਹ ਕਿੰਨੇ ਸਾਲ ਦੀ ਸੀ?
ਉੱਨੀਵਾਂ ਸਾਲ ਲੱਗਿਆ ਹੋਇਆ ਸੀ ਉਹਨੂੰ। ਹਾਂਜੀ, ਤੇ ਉਹ ਜਦੋਂ ਅਸੀਂ ਉੱਥੇ ਗਏ ਤੇ ਮੁੰਡੇ ਨੇ ਕਿਹਾ ਵੀ ਕਿੱਥੇ ਆ ਕੁੜੀ, ਤੇ ਉਹਨਾਂ ਨੇ ਉਹਦਾ ਵਿਹੜਾ ਦੇ ਵਿੱਚ ਉਧਰਲੇ ਪਾਸੇ ਕਹਿੰਦੇ ਅਸੀਂ ਗੇਟ ਨਹੀਂ ਖੋਲਦੇ ਹੈਗੇ। ਉਧਰਲੇ ਪਾਸੇ ਉਹਨਾਂ ਨੇ ਪਾਈ ਹੋਈ ਸੀ ਮੰਜੇ ਦੇ ਉੱਤੇ ਤੇ ਏਦਾਂ ਮਤਲਬ ਰੱਸੀ ਵੀ- ਉੱਤੇ ਇੱਕ ਟਾਕੀ ਤੇ ਰੱਸੀ ਵੀ ਰੱਸੀ
ਮੂੰਹ ਢੱਕਿਆ, ਸਾਰਾ ਸਰੀਰ ਢੱਕਿਆ ਹੋਇਆ ਸੀਗਾ ਜੀ। ਸਾਰਾ ਸਰੀਰ ਢੱਕਿਆ ਹੋਇਆ ਸੀਗਾ। ਜਦੋਂ ਮੈਂ ਮੌਕੇ ਤੇ ਦੇਖਿਆ ਤਾਂ ਉਹਦੀਆਂ ਅੱਖਾਂ ਵੀ ਕਾਲੀਆਂ ਹੋਈਆਂ ਪਈਆਂ ਸੀਗੀਆਂ।
ਬੋਲਦੀ ਸੀ ਕੁੜੀ?
ਪੂਰੀ ਮਰੀ ਹੋਈ ਸੀ ਭਾਜੀ, ਪੂਰੀ ਡੈਥ ਪੂਰੀ ਹੋਈ ਪਈ ਸੀ, ਪੂਰਾ ਸਰੀਰ ਕਮ ਐਨ ਠੰਡਾ ਸੀਗਾ ਜੀ।
ਉਹਦੇ ਉਹਦੇ ਨਿਸ਼ਾਨ ਕੋਈ ਕਿਤੇ?
ਪੂਰਾ ਨਿਸ਼ਾਨ ਉਹਦੇ ਮੈਂ ਨਾ ਅੱਖਾਂ ਤੇ ਡਾਰਕ, ਜਿੱਦਾਂ ਕਾਲਾ ਹੋ ਗਿਆ ਹੁੰਦਾ, ਜਿੱਦਾਂ ਕਾਫੀ ਟਾਈਮ ਦੀ ਲਾਸ਼ ਪਈ ਹੁੰਦੀ ਨਾ, ਵੀ
ਮਤਲਬ
ਤੁਹਾਡਾ ਨਾਮ?
ਕਾਲਾ ਫਿਰ ਗਿਆ ਸੀਗਾ।
ਮੇਰਾ ਨਾਮ ਆਸ਼ਾ ਰਾਣੀ ਆ ਜੀ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਬਲਾਚੌਰ ਦੇ ਰਹਿਣ ਵਾਲੇ ਆ ਜੀ।
ਤੁਹਾਡੀ ਕੀ ਲੱਗਦੀ ਕੁੜੀ?
ਮੇਰੀ ਬੇਟੀ ਆ ਜੀ।
ਲੜਕੀ ਦਾ ਨਾਮ ਕੀ?
ਮੁਸਕਾਨ ਆ।
ਹਾਂਜੀ, ਤੁਹਾਡਾ ਨਾਮ ਕੀ ਹੈ?
ਮੇਰਾ ਸੰਜੀਤ ਕੁਮਾਰ ਹੈ ਜੀ।
ਹਾਂਜੀ, ਤੁਸੀਂ ਕੀ ਲੱਗਦੇ ਹੋ ਲੜਕੀ?
ਮੇਰੀ ਬੇਟੀ ਨੂੰ ਮੈਨੂੰ ਸਾਨੂੰ ਇਨਸਾਫ ਚਾਹੀਦਾ ਆ।
ਮੈਂ ਬੇਟੀ ਹੈ।
ਅੱਛਾ ਜੀ।
ਹਾਂਜੀ।
ਪੈਰਾਂ
ਸਾਨੂੰ ਇਹਨਾਂ ਦਾ ਫੋਨ ਆਇਆ ਪੰਜ ਕੁ ਵਜੇ ਤੇ ਫਿਰ ਸਾਨੂੰ ਘਰਦਿਆਂ ਨੇ ਦੱਸਿਆ ਵੀ ਇੱਦਾਂ ਦਾ ਕਰਕੇ ਵੀ ਕੁੜੀ ਉੱਥੇ ਰਾਹੋਂ ਪਹੁੰਚੀ ਹੋਆ।
ਕਿੱਟ ਦੇ ਵਿੱਚ ਸੀਗੀ ਉਹ। ਤੇ ਬਾਕੀ ਉਹਦੇ ਕੱਪੜੇ ਆ ਨਾ, ਜਦੋਂ ਅਸੀਂ ਉਹ ਮੁੰਡੇ ਨੇ ਗੱਡੀ ਦੇ ਵਿੱਚ ਲੱਦੀ ਆ ਤੇ ਉਹ ਮਤਲਬ,
ਮੈਂ ਕਿਹਾ ਵੀ ਰਾਹੋਂ ਵੀ ਕੁੜੀ ਰਾਹੋਂ ਕੀ ਕਰਨ ਗਈ ਆ? ਫਿਰ ਮੈਂ ਮੁੰਡੇ ਨੂੰ ਫੋਨ ਕੀਤਾ, ਮੈਂ ਕਿਹਾ ਪੁੱਤ ਦੁਕਾਨ ਬੰਦ ਕਰ ਵੀ ਗੱਡੀ ਕੱਢ, ਅਸੀਂ ਰਾਹੋਂ ਨੂੰ ਆਏ। ਫਿਰ ਅਸੀਂ ਫੋਨ ਕੀਤਾ ਇਹਨਾਂ ਨੂੰ ਦੁਬਾਰਾ, ਇਹਨਾਂ ਨੇ ਕਹਿੰਦੇ ਵੀ ਸੈਣੀ ਦੇ ਆ ਹਸਪਤਾਲ 'ਚ।
ਇੱਕ ਮਿੰਟ ਆ ਗਏ।
ਸਾਡੇ ਕੋਲ ਇੱਕ ਰਿਕਾਰਡਿੰਗ ਵੀ ਪਈ ਆ, ਉਸ ਰਿਕਾਰਡਿੰਗ ਦੇ ਵਿੱਚ ਬੋਲਿਆ ਵੀ ਆ ਵੀ ਕੁੜੀ ਬੈਠੀ ਹੋਈ ਆ, ਬੋਲਦੀ ਨਹੀਂ ਹੈਗੀ।
ਬੋਲਦੀ
ਰਿਕਾਰਡਿੰਗ ਨਹੀਂ ਯਕੀਨ ਆਵੇ, ਰਿਕਾਰਡਿੰਗ ਸੁਣਾ ਵੀ ਦਿੰਦੇ ਆ ਜੀ।
ਚਲੋ ਕੋਈ ਨਹੀਂ, ਡਿਪਟੀ ਸਾਹਿਬ ਆ ਗਏ ਆਪਾਂ।
ਹਾਂਜੀ ਸਰ, ਇਹ ਜਿਹੜਾ ਮਾਮਲਾ ਹੋਇਆ, ਇਹ ਕੀ ਮਾਮਲਾ ਹੋਇਆ, ਕੀ ਗੱਲਬਾਤ ਹੋਈ, ਕਿਹੜੀ ਘਟਨਾ ਵਾਪਰੀ?
ਅ, ਇੱਕ ਮੁਸਕਾਨ ਨਾਂ ਦੀ ਲੜਕੀ ਸੀਗੀ ਜਿਹਦੀ ਉਮਰ ਕਰੀਬ ਉੱਨੀ ਕੁ ਸਾਲ ਹੈ। ਇਹਦੇ ਸੰਬੰਧੀ ਪਤਾ ਲੱਗਿਆ ਸੀਗਾ, ਇਹਦੇ ਪੇਰੈਂਟਸ ਅੱਜ ਲੱਭਦੇ ਹੋਏ ਇੱਥੇ ਆਏ ਸੀਗੇ ਔਰ ਉਹਨਾਂ ਨੂੰ ਅ, ਕਿਸੇ ਦੇ ਫੋਨ 'ਤੇ, ਜਿੱਥੇ ਲੜਕੀ ਦਾ ਸੀ ਉਹ ਫੋਨ ਵਗੈਰਾ ਕੀਤਾ ਸੀ ਤਾਂ ਉਹਨਾਂ ਨੇ ਦੱਸਿਆ ਵੀ ਸੈਣੀ ਹਸਪਤਾਲ ਅਸੀਂ ਲੈ ਕੇ ਗਏ ਹਾਂ। ਜਦੋਂ ਇਹਨਾਂ ਨੇ ਸੈਣੀ ਹਸਪਤਾਲ ਪਤਾ ਕੀਤਾ, ਉੱਥੇ ਲੜਕੀ ਨਹੀਂ ਸੀਗੀ ਤੇ ਫਿਰ ਇਹ ਇੱਥੇ ਜਿਹੜਾ ਕੋਈ ਔਰਤ ਸੀਗੀ ਜਿਹੜੀ ਇਹਨਾਂ ਨੂੰ ਟੱਚ ਸੀਗੀ ਫੋਨ 'ਤੇ, ਉਹਦੇ ਘਰੇ ਗਏ ਤਾਂ ਉੱਥੇ ਇਹਨਾਂ ਨੂੰ ਲੜਕੀ ਦੀ ਮੌਤ ਹੋਈ ਹੋਈ ਮਿਲੀ ਹੈ। ਸੋ ਉਸ ਸੰਬੰਧੀ ਅਸੀਂ ਇਹਨਾਂ ਦੇ ਪਰਿਵਾਰ ਦੇ ਬਿਆਨ ਜਿਹੜੇ ਹਾਸਲ ਕਰ ਲਏ ਔਰ ਉਹਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਦੋਸ਼ੀਆਂ ਨੂੰ ਜਿਹੜਾ ਜਲਦੀ ਅਸੀਂ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕਰਾਂਗੇ।
ਸਰ, ਦੋਸ਼ੀ ਜਿਹੜੇ ਕਿੰਨੇ ਸੀ ਜਾਂ ਕਿਤੇ ਕੋਈ ਲੱਗ ਰਿਹਾ ਪਤਾ ਕੋਈ ਸਾਹਮਣੇ ਆ ਰਹੀ ਗੱਲ?
ਇਹ ਸਾਰੀ ਗੱਲ ਹਜੇ ਤਫਤੀਸ਼ ਦਾ ਵਿਸ਼ਾ ਹੈ। ਸੋ ਇਹਨਾਂ ਨੇ ਜਿਹੜਾ ਸਾਨੂੰ ਬਿਆਨ ਦਿੱਤਾ ਹੈ, ਉਹਦੇ ਮੁਤਾਬਕ ਵੀ ਕਰਾਂਗੇ ਤੇ ਫਰਦਰ ਜਿਹੜੀ ਸਾਰੀ ਗੱਲ ਸਾਹਮਣੇ ਆਏਗੀ ਉਹ ਸਾਰੀ ਸਾਨੂੰ ਇਲੈਬੋਰੇਟ ਕਰਾਂਗੇ।
ਸਰ, ਜਿਹੜਾ ਅਹ, ਇਹਨਾਂ ਦਾ ਪਰਿਵਾਰ ਵੱਲੋਂ ਨਾਲ ਹੋਰ ਸਾਥੀਆਂ ਧਰਨਾ ਲਾਉਣਾ ਹੈ, ਕੀ ਕਾਰਨ ਬਣਿਆ ਵੀ ਧਰਨਾ ਲਾਉਣਾ ਪਿਆ ਇਹਨਾਂ ਨੂੰ?
ਅ, ਨਹੀਂ, ਧਰਨਾ ਲਾਉਣ ਦਾ ਦੇਖੋ ਕਿਸੇ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ, ਉਹਨਾਂ ਦੇ ਜਿਹੜੇ ਮਨ ਦੇ ਭਾਵ ਹੁੰਦੇ ਆ ਤੇ ਪਰ ਇਸ ਤਰ੍ਹਾਂ ਦਾ ਕੁਝ ਨਹੀਂ ਸੀਗਾ। ਜਿਵੇਂ ਹੀ ਐਸ ਐਚ ਓ ਨੂੰ ਇਤਲਾਹ ਦਿੱਤੀ ਗਈ ਸੀ, ਉਦੋਂ ਤੋਂ ਹੀ ਪੁਲਿਸ ਜਿਹੜੀ ਫੰਕਸ਼ਨ ਕਰ ਰਹੀ ਸੀਗੀ ਔਰ ਅਸੀਂ ਸਾਰਾ ਕੇਸ ਜਿਹੜਾ ਹੈਗਾ ਲਗਭਗ ਨੇੜੇ ਪਹੁੰਚ ਗਏ ਹਾਂ। ਐਫ ਆਈ ਆਰ ਦਰਜ ਕਰ ਰਹੇ ਹਾਂ ਔਰ ਫਰਦਰ ਕਾਰਵਾਈ ਕਰਾਂਗੇ।
ਤੇ ਸਰ, ਜਿਹੜੀ ਲ- ਲਾਸ਼ ਹੈ ਉਹ ਕਬਜ਼ੇ 'ਚ ਲੈ ਲਈ ਤੇ ਉਹਦਾ ਪੋਸਟਮਾਰਟਮ?
ਬਿਲਕੁਲ, ਲਾਸ਼ ਕਬਜ਼ੇ 'ਚ ਲੈ ਲਈ ਗਈ ਹੈ ਔਰ ਅਸੀਂ ਉਹਨੂੰ ਸਿਵਲ ਹਸਪਤਾਲ 'ਚ ਰਖਾ ਦਿੱਤਾ।
Thank.
ਅਸੀਂ ਜਦ ਤੱਕ ਸੰਸਕਾਰ ਨਹੀਂ ਕਰਨੇ ਹੈਗੇ।
ਇਹ ਕੀ ਨਹੀਂ ਕੋਈ
ਜਾਂ ਸਾਨੂੰ ਇਨਸਾਫ ਨਹੀਂ ਮਿਲਦਾ ਹੈਗਾ ਜਾਂ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਨਾ ਚੰਗੀ ਤਰ੍ਹਾਂ, ਫਿਰ ਜਦ ਤੱਕ ਅਸੀਂ ਮਤਲਬ ਨਾ ਸੰਸਕਾਰ ਕਰਨੇ ਆ, ਫਿਰ ਜੋ ਸਾਡੇ ਕੋਲ ਹੋਊਗਾ ਤਾਂ ਅਸੀਂ
ਇਨਸਾਫ ਨਹੀਂ ਮਿਲਦਾ ਜਦੋਂ ਤੱਕ।
ਤੁਸੀਂ ਲੜਕੀ ਦੇ ਕੀ ਲੱਗਦੇ ਸੀ?
ਮਾਸੀ ਲੱਗਦੀ ਹੈ ਮੈਂ। ਹਾਂਜੀ, ਜੋ ਸਾਡੇ ਕੋਲ ਹੋਊਗਾ ਫਿਰ ਕਰਾਂਗੇ ਅਸੀਂ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਹਾਂ, ਚਾਹੇ ਬਲੌਕ ਯੂਜ਼ ਕਰਦੇ ਹਾਂ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਹੈ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।